ਜਦੋਂ ਪਰਮਜੀਤ ਬਾਬਾ ਜੀ ਢਿੱਲੇ ਹੋਏ ਸੀ 2013 ਦੇ ਵਿੱਚ ਰਾਤ ਨੂੰ ਬਾਬਾ ਜੀ ਕਹਿੰਦੇ ਪਰਮਜੀਤ ਕੀ ਹੋ ਰਿਹਾ ਕੁਝ ਨਹੀਂ ਬਾਬਾ ਕੁਝ ਨਹੀਂ ਕਹਿੰਦੇ ਕੋਸ਼ ਤਾਂ ਹੋ ਰਿਹਾ ਕਹਿੰਦੇ ਮਹਾਰਾਜ ਜੀ ਵੀ ਖੱਬੀ ਬਾਹਂ ਚ ਥੋੜਾ ਥੋੜਾ ਹਰਦਦ ਹੋ ਰਿਹਾ ਹੋਰ ਕੁਝ ਨਹੀਂ ਕਹਿੰਦੇ ਜਾ ਜਵੈਨ ਖਾਲੇ ਲੰਗਰ ਚ ਜਾ ਕੇ ਪਿੱਛੋਂ ਹਰੀ ਸਿੰਘ ਜੀ ਨੂੰ ਬੁਲਾ ਲਿਆ ਕਹਿੰਦੇ ਇਹਨੂੰ ਹੁਣੇ ਲੁਧਿਆਣੇ ਲੈ ਜਾ ਕਹਿੰਦੇ ਡਾਕਟਰ ਆਰ ਪੀ ਸਿੰਘ ਕੋਲ ਲੈ ਜਾ ਜਿੰਦਰ ਨੂੰ ਫੋਨ ਕਰ ਦੋ ਉਹ ਕਹਿੰਦੇ ਠੀਕ ਹੈ ਪਰਮਜੀਤ ਬਾਬਾ ਜੀ ਨੂੰ ਕਹਿਣ ਲੱਗੇ ਵੀ ਚਲੋ ਜਾਣਾ ਪਰਮਜੀਤ ਬਾਬਾ ਜੀ ਕਹਿੰਦੇ ਕਿੱਥੇ ਜਾਣਾ ਕਹਿੰਦੇ ਬਾਬਿਆਂ ਨੇ ਕਿਹਾ ਵੀ ਪੰਜਮਾ ਹ ਪੇ 3 3 ਫਿਰਦੇ ਹਜੇ ਗਏ ਨਹੀਂ ਜਾਓ ਹਸਪਤਾਲ ਜਾਂਦੇ ਜਾਂਦੇ ਉਹ ਤੇ ਐਕ ਹੋ ਗਿਆ ਸਵੇਰ ਤੱਕ ਉਹਨਾਂ ਨੇ ਦੇਖਿਆ ਦੋ ਐਕ ਹੋ ਗਏ ਹਾਰਟ ਦੇ ਇਕੱਠੇ ਹੀ ਡਾਕਟਰਾਂ ਨੇ ਕਿਹਾ ਵੀ ਇਹ ਤਾਂ ਡੈੱਡ ਕਲੀਅਰ ਕਰ ਦਿੱਤੀ ਫਿਰ ਬਾਬਾਈ ਨੇ ਇਧਰੋਂ ਫੋਨ ਕੀਤਾ ਕਹਿੰਦਾ ਪੁੱਛੋ ਪਰਮਜੀਤ ਦਾ ਕੀ ਹਾਲ ਪੁੱਛਿਆ ਤਾਂ ਮਹਾਰਾਜ ਜੀ ਸ਼੍ਰੀ ਛੱਡ ਗਏ ਉਹ ਭਾਈ ਕਹਿੰਦੇ ਆਪਾਂ ਥੱਕ ਜਾਨੇ ਆਪਾਂ ਸਾਹ ਲੈਣ ਲੱਗੇ ਕਹਿੰਦੇ ਦਿਲ ਵੀ ਸਾਹ ਲੈਣ ਲੱਗ ਗਿਆ ਹੋਣਾ ਕੋਈ ਡਾਕਟਰ ਨੂੰ ਕੋਈ ਚੰਗੀ ਜੀ ਦਵਾਈ ਦੇ ਕੇ ਦੇਖੋ ਚਲੋ ਜੀ ਉਹ ਡਾਕਟਰ ਆਰਪੀ ਸਿੰਘ ਬਾਬਾਈ ਤੇ ਸ਼ਰਦਾ ਰੱਖਦਾ ਸੀ ਉਹ ਕਹਿੰਦਾ ਵੀ ਹੁਣ ਦਵਾਈ ਤਾਂ ਨਹੀਂ ਕੁਛੇਛ ਦੇ ਸਕਦੇ ਵੀ ਸ਼ੌਕਲਾ ਸਕਦੇ ਬਿਜਲੀ ਦਾ ਝਟਕਾ ਇੰਨਾ ਬਚਨ ਕਰਕੇ ਚੰਗੀ ਜੀ ਦਵਾਈ ਦਿਓ ਬਾਬਾ ਜੀ ਆਸਨ ਤੋਂ ਉੱਠ ਕੇ ਬਾਥਰੂਮ ਚਲੇ ਉੱਧਰ ਉਹਨਾਂ ਨੂੰ ਕਹਤਾ ਵੀ ਸ਼ੌਕ ਲਾਓ ਜਦੋਂ ਸ਼ੌਕ ਲਾਇਆ ਨੇਤਰ ਖੋਲ ਨੇਤਰ ਖੋਲਦੇ ਸਾਰ ਪਹਿਲਾ ਵਰਡ ਜਿਹੜਾ ਸੰਤ ਪਰਮਜੀਤ ਸਿੰਘ ਨੇ ਬੋਲਿਆ ਉਹ ਏ ਸੀ ਪਰ ਇਹੋ ਜੋ ਬਾਬੇ ਖੜੇ ਆ ਮੇਰੇ ਮੱਥਾ ਟੇਕਦੇ ਆ ਫੈਕਟਰ ਕਹਿੰਦਾ ਕਿੱਥੇ ਖੜੇ ਬਾਬੇ ਕਹਿੰਦੇ ਹੁਣੇ ਤੇ ਇੱਥੇ ਖੜੇ ਸੀ ਉੱਥੋਂ ਉੱਧਰ ਪਹੁੰਚ ਗਏ ਫਿਰ ਬਾਹਰ ਆ ਕੇ ਕਹਿੰਦੇ ਭਾਈ ਹੁਣ ਪੁੱਛੋ ਫੋਨ ਕਰਕੇ ਕੀ ਹਾਲ ਹੈ ਪੁੱਛਿਆ ਕਹਿੰਦੇ ਜੀ ਅੱਖਾਂ ਖੋਲੀਆਂ